ਧਾਰ ਕੇ ਭਗਤ ਰਹੇ ਹਨ।
ਭਰੇ ਉਮਟ ਬਦ ਰਣ ਕਰ ਚਾਹੂ।
ਰਣ ਹਿਰਦੇ ਵਿੱਚ ਯੁੱਧ ਕਰਨ ਦੀ ਚਾਹ ਲੈ ਕੇ ਬੱਦਲ ਵਾਂਗ ਉਮੜ ਕੇ ਆਏ ਹਨ।
ਨਿਕੰਦਨ
ਭਰੇ ਨਿਕੰਦਨ ਨੇ ਦੁਸ਼ਟ ਸਾਰੇ ਦੈਂਤ ਮਾਰ ਮੁਕਾਏ।
ਨਿਜ ਪ੍ਰਹਾਰ
ਔਰ ਦੈਂਤਾਂ ਦਾ ਪ੍ਰਹਾਰ ਆਪਣੇ ਸਰੀਰ ਉੱਪਰ ਸਹਾਰ ਕੇ ਪਲਟਵਾਂ ਵਾਰ ਕੀਤਾ। ਬਹੁਤ ਸਾਰੇ ਦੁਸ਼ਟ ਦੈਂਤ ਮਾਰ ਦਿੱਤੇ।
ਸ਼ਸਤਰ ਮੁਖ ਬਰਸਾਏ।
ਦੁਸ਼ਟ ਦਮਨ ਨੇ ਸਰੀਰ ਦਾ ਧਾਰ ਕਰਕੇ ਇੱਕ ਤੋਂ ਇੱਕ ਤੀਰ ਔਰ ਛੱਡਦੇ ਰਹੇ, ਸ਼ਸਤਰ ਚਲਾਉਂਦੇ ਰਹੇ।
ਨਿਜ ਪਿਤ ਕੋ ਤਪ ਹਿਰਦੈ ਸੰਭਾਰ।
ਹਿਰਦੇ ਵਿੱਚ ਆਪਣੇ ਪਿਤਾ ਦੇ ਤਪ ਨੂੰ ਚੇਤੇ ਕਰਕੇ ਕਿ ਮੇਰੇ ਪਿਤਾ ਤਪਸਵੀ ਜਿਹੜੇ ਹਨ, ਉਹ ਤਪ ਕਰ ਰਹੇ ਹਨ, ਉਹਨਾਂ ਦੇ ਤਪ 'ਚ ਵਿਘਨ ਨਾ ਪਵੇ, ਚੇਤੇ ਕਰਕੇ ਦੁਸ਼ਟਾਂ ਦਾ ਸੰਹਾਰ ਕਰ ਰਹੇ ਹਨ।
ਤੀਰਨ ਤੀਰ ਤੜਾਤੜ ਫੋਰਤ।
ਤੜਾਤੜ ਤੀਰਾਂ ਦੀ ਵਰਖਾ ਕਰ ਰਹੇ ਹਨ।
ਫਿਰ ਕਰ ਦਿਸ ਚਾਰ।
ਔਰ ਫੋਰਤ ਉਰ ਫਿਰ ਕਰ, ਫਿਰ ਕਰਕੇ ਸਾਰਿਆਂ ਦੀ ਛਾਤੀ ਬਿੰਨ ਦਿੰਦੇ ਹਨ।
ਦਿਸ ਚਾਰ ਜਮ ਖਾਤੇ ਬਨ ਕੰਗ ਕੋ ਕਾਟ।
ਜਿਵੇਂ ਕੋਈ ਤਰਖਾਣ ਜੰਗਲ ਨੂੰ ਕੱਟਦਾ, ਲੱਕੜਾਂ ਨੂੰ ਕੱਟਦਾ ਹੈ, ਇਸ ਤਰ੍ਹਾਂ ਤਰਖਾਣ ਵਾਂਗ ਦੁਸ਼ਟ ਦਮਨ ਨੇ ਸਾਰੇ ਦੈਂਤ ਵੱਢ ਦਿੱਤੇ।
ਇਨਕੇ ਕਾਟੀ ਕਰਤ ਪ੍ਰਹਾਰ।
ਇਉਂ ਕੱਲਾ ਹੀ ਦੁਸ਼ਟ ਦਮਨ ਸਾਰਿਆਂ ਦਾ ਵਿਨਾਸ਼ ਕਰ ਰਿਹਾ ਹੈ।
ਜਿਤ ਬਹਤ ਕਿਤ ਭਜੇ ਕਾਤ ਕਰ।
ਔਰ
ਬਾਬਾ ਜੀ, ਪਟਨਾ ਸਾਹਿਬ ਆਪਾਂ ਹੈਗੇ ਆਂ।
ਡਰ ਦੇ ਮਾਰੇ ਔਰ ਕਈ ਮਾਰੇ ਗਏ।
ਭਰਿਓ ਬੇਲ ਕ੍ਰੋਧ ਮਹਾਨ।
ਬੇਲ ਕੁਬੇਰ, ਤੇ ਬੇਲ ਨੇ ਕ੍ਰੋਧ ਧਾਰਨ ਕੀਤਾ, ਬੜਾ ਬੜਾ ਕ੍ਰੋਧਵਾਨ ਹੋਇਆ।
ਪਟਨਾ ਸਾਹਿਬ ਹੈਗੇ ਆਪਾਂ।
ਬੇਲ ਨਾਮੇ ਦੈਂਤ ਨੇ ਇੱਕ ਪਹਾੜ ਦੀ ਚੋਟੀ ਬਲ ਪੂਰਵਕ ਪੁੱਟ ਲਈ। ਦੈਂਤ ਬੜੇ ਬਲਵਾਨ ਸਨ, ਪਹਾੜ ਦੀ ਚੋਟੀ ਪੁੱਟ ਲਈ।
ਸਮੁਖ ਪ੍ਰਹਾਰਿਓ ਰਣ ਘਮਸਾਨ।
ਔਰ ਦੁਸ਼ਟ ਦਮਨ ਦੇ ਸਨਮੁਖ ਪਹਾੜ ਦੀ ਚੋਟੀ, ਪਹਾੜ ਦਾ ਚੱਟਾਨ।
ਸਾਡਾ ਨਾ ਜਿਹੜਾ ਸ਼ਡਿਊਲ ਸਾਡਾ ਬਿਜ਼ੀ ਹੈਗਾ ਸੀ, ਉੱਦਾਂ ਚੱਲ ਕੋਈ ਗੱਲ ਨਹੀਂ, ਇੱਦਾਂ ਦੀ ਨਹੀਂ ਗੱਲ ਹੈਗੀ ਕੋਈ। ਤੇ ਸਾਡਾ ਸ਼ਡਿਊਲ ਸਾਡਾ ਬਿਜ਼ੀ, ਇਸ ਕਰਕੇ ਆਪਾਂ ਛੇਤੀ ਨੂੰ ਆਉਣਾ ਪੈ ਗਿਆ ਨਾ।
ਪਹਾੜ ਦੀ ਚੋਟੀ ਜਿਹੜੀ ਹੈ, ਜਦੋਂ ਦੁਸ਼ਟ ਦਮਨ ਵੱਲ ਆ ਰਹੇ ਸੀ, ਤੀਰ ਮਾਰ ਕੇ ਚਕਨਾਚੂਰ ਕਰ ਦਿੱਤਾ।
ਭਰਿਓ ਕਾਜ ਸਰਾ।
ਔਰ ਕੋਈ ਕੰਮ ਨਹੀਂ ਸਰਿਆ। ਚਲਾਇਆ ਤਾਂ ਸੀ ਮਾਰਚ ਪਾਸਟ, ਪਰ ਦੁਸ਼ਟ ਦਮਨ ਨੇ ਪਹਾੜ ਦੀ ਚੋਟੀ, ਪਹਾੜ ਦਾ ਚੱਟਾਨ ਰਾਹ ਵਿੱਚ ਚੂਰ ਚੂਰ ਕਰ ਦਿੱਤਾ।
ਮੁਨਿ ਸੁਤ ਜਵਾਲਤ ਬਾਣ ਧਨ ਧਰਿਓ।
ਔਰ ਮੁਨੀ ਸੁਤ ਨੇ
ਹੋਰ ਅਜੀਤ ਸਿੰਘ ਜੀ, ਕੀ ਹਾਲ ਤੁਹਾਡਾ?
ਵੈਰੀ ਵੱਲ ਤੀਰ ਛੱਡਿਆ, ਵੈਰੀ ਦੇ ਪ੍ਰਾਣ ਪੰਖੇਰੂ ਉੱਡ ਗਏ।
ਚਹੂੰ ਕਰਤ ਭਏ ਦੁਸ਼ਟ
ਅਸੰਖਾਂ ਦੀ ਗਿਣਤੀ ਵਿੱਚ ਦਾਨਵ ਸੈਨਾ ਤੁਰਦੀ ਹੈ।
ਜੈ ਚਾਵਤ ਰਣ ਭੀਮ ਮਚਾਏ।
ਜੋ ਬੜੀ ਬਹੁਤ ਭਿਆਨਕ ਯੁੱਧ ਮਚਾਉਣਾ ਚਾਹੁੰਦੀ ਹੈ।
ਕਟ ਕਟ ਬਿਕਟ ਸੁਬਕ ਹਤ ਗਿਰ ਗਿਰ।
ਤੁਹਾਡੇ ਵੱਲੋਂ ਪੂਰੀ ਸਪੋਰਟ ਹੈਗੀ ਮੈਨੂੰ।
ਕੇ ਡਿੱਗ ਰਹੇ ਹਨ ਦੈਂਤ।
ਬਲੀ ਬਰੰਗਨ ਸੁਰਪੁਰ ਜਾਏ।
ਔਰ ਬਰੰਗਨਾ ਹੂਰਾਂ ਨੇ ਆ ਕੇ ਬਣੀਆਂ, ਵਰਣਨ ਕੀਤਾ ਉਹਨਾਂ ਦਾ, ਵੀਰ ਗਤੀ ਨੂੰ ਪ੍ਰਾਪਤ ਹੋਏ।
ਸਤਨ ਕੀ ਬਰਖਾ ਕਰ ਖੰਸ ਖੰਸ।
ਬੱਦਲ ਵਾਂਗ ਸ਼ਸਤਰਾਂ ਦੀ ਵਰਖਾ ਕਰਕੇ।
ਪਰੇ ਆਏ ਚਾਰੋ ਦਿਸ ਧਾਏ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਫੇਰੋਂ ਦੈਂਤ ਬੱਦਲ ਦੇ ਸਮਾਨ।
ਹਾਂਜੀ ਕੁਲਜੀਤ ਕੌਰ ਮੈਡਮ ਜੀ, ਕੀ ਹਾਲ ਤੁਹਾਡਾ?
ਤਪਸਵੀ ਪੁੱਤਰ ਨੂੰ ਦੁਸ਼ਟ ਦਮਨ ਨੂੰ ਚਾਰੇ ਪਾਸਿਆਂ ਤੋਂ ਘੇਰ ਲਿਆ।
ਹਤੋ ਇੱਕ ਹੋਇ ਨਾ ਪਲਾਏ।
ਔਰ ਉਸਨੂੰ ਮਾਰ ਨਾ ਕਰੋ, ਕਿਤੇ ਭੱਜ ਨਾ ਜਾਵੇ।
ਅੱਗੇ ਚੱਲਦੇ ਹਾਂ।
ਖਾਲੀ ਨਹੀਂ ਜਾਣ ਦੇਣਾ ਦੁਸ਼ਟ ਦਮਨ ਨੂੰ। ਔਰ ਉਹਨਾਂ ਮੂਰਖਾਂ ਨੂੰ ਕੀ ਪਤਾ ਹੈ ਕਿ ਦੁਸ਼ਟ ਦਮਨ ਆਪ ਅਕਾਲ ਪੁਰਖ ਵਾਹਿਗੁਰੂ ਦੀ ਅੰਸ਼ ਹੈ।
ਇੱਧਰ ਚੱਲਦੇ ਪਹਿਲਾਂ।
ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਹੈ। ਉਹਨਾਂ ਨੂੰ ਕੌਣ ਮਾਰ ਸਕਦਾ ਹੈ? ਕਾਲਨ ਕੋ ਕਾਲ ਮਹਾਕਾਲਨ ਕੋ ਕਾਲ ਹੈ।
ਹਾਂਜੀ, ਧੰਨਵਾਦ ਅਜੀਤ ਸਿੰਘ ਜੀ, ਧੰਨਵਾਦ, ਧੰਨਵਾਦ।
ਮਹਾਕਾਲ ਹੈ।
ਇੱਧਰ ਮੇਨ ਗੇਟ ਹੈਗਾ। ਇੱਧਰ ਮੇਨ ਗੇਟ ਆ ਪਟਨਾ ਸਾਹਿਬ ਜੀ ਦਾ। ਇਹ ਸਾਰੇ ਨਾ ਕਮਰੇ ਬਣੇ ਆ ਇਸ ਪਾਸੇ ਸਾਰੇ। ਇਹ ਸਾਰੇ ਕਮਰੇ ਬਣੇ ਆ, ਇਸ ਪਾਸੇ ਵੀ ਆ ਤੇ ਇੱਧਰ ਵੀ ਆ। ਇਹ ਸਾਰੇ ਕਮਰੇ ਬਣੇ ਆ ਇੱਧਰ।
ਅਸੰਖਾਂ ਦੀ ਗਿਣਤੀ ਵਿੱਚ ਇਹ ਦੈਂਤ ਹਨ।
ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ, ਜ਼ਰੂਰ ਕਰਾਂਗੇ, ਕੋਲੈਬ ਕਰਾਂਗੇ ਆਪਾਂ, ਕੋਈ ਚੱਕਰ ਨਹੀਂ ਆ ਕੋਈ।
ਸੋ ਸਾਧ ਸੰਗਤ ਜੀ, ਇੱਥੇ ਕਥਾ ਵਿਰਾਮ ਤੇ ਆ ਗਈ ਹੈ।
ਅੰਦਰ ਨਾ ਪਾਠ ਚੱਲਦਾ ਪਿਆ ਤੇ ਮੈਂ ਤਦੇ ਅੰਦਰ ਨਹੀਂ ਜਾ ਰਿਹਾ ਤੇ ਤੁਹਾਨੂੰ ਬਾਹਰੋਂ ਵੀ ਦਰਸ਼ਨ ਕਰਾਉਂਦਾ ਪਿਆ ਵਾਂ। ਅੰਦਰ ਨਾ ਕੀਰਤਨ ਚੱਲਦਾ ਪਿਆ ਵਾ।
ਹੈ ਜਮਕਾਲ, ਨਾਨਕ ਮੰਤਨ ਸੁਖੀ ਹੋਏ, ਅੰਤੇ ਮਿਲੇ ਗੋਪਾਲ।
ਹਾਂਜੀ, ਰੂਮ ਤੁਹਾਨੂੰ ਵਿਖਾਉਂਦੇ ਆ, ਰੂਮ ਕਿੱਥੇ ਲਿਆ ਵਾ। ਪਹਿਲਾਂ ਮੈਂ ਤੁਹਾਨੂੰ ਦਰਸ਼ਨ ਕਰਾ ਦਈਏ ਇੱਥੋਂ, ਅੱਗੇ ਚੱਲਦੇ ਉੱਥੇ। ਇਹ ਕਿੱਧਰ ਗੇਟ ਬਣਿਆ ਹੋਇਆ? ਗੇਟ ਇੱਕ ਇਹ ਪਾਸੇ ਆ।
ਸਾਧਨ ਕੀ
ਇੱਥੇ ਆਪਣੇ ਨਾ ਮੌਸਮ ਦਾ ਕਾਫੀ ਫਰਕ ਹੈਗਾ ਵਾ, ਇੰਨੀ ਠੰਡ ਨਹੀਂ ਹੈਗੀ, ਪੰਜਾਬ ਨਾਲੋਂ ਘੱਟ ਹੀ ਆ। ਬਹੁਤ ਸੋਹਣਾ ਵਿਊ ਆ ਰਿਹਾ। ਪੰਜਾਬ 'ਚ ਠੰਡ ਜ਼ਿਆਦਾ ਵਾ, ਇੱਥੇ ਠੰਡ ਤੋਂ ਘੱਟ ਆ ਥੋੜ੍ਹੀ।
ਗੋਬਿੰਦ ਹੇ ਗੋਪਾਲ ਦਇਆਲ ਨਾਥ ਪ੍ਰਾਣ ਨਾਥ।
ਚੱਲਦੇ ਆਂ ਜੀ ਅੱਗੇ। ਇਹ ਸੰਗਤਾਂ ਫੋਟੋਆਂ ਖਿੱਚਦੀਆਂ ਪਈਆਂ। ਗੁਰਜੰਟ ਭਾਜੀ ਨਾਲ।
ਅਪਰੰਪਰ ਹਰੇ। ਸੰਤਨ ਕੈ ਸਦਾ ਸੰਗ। ਨਾਨਕ ਦੀਜੈ ਨਾਮ ਦਾਨ।
ਰਾਖੋ ਹੀਐ ਪਰੋਏ।
ਆਏ। ਏਕ ਅੱਖਰ ਹਰ ਮਨ ਬਸਤ।
ਅੱਛਾ, ਗੁਰਜੰਟ ਸਿੰਘ ਭਾਈ ਤੁਹਾਡਾ ਨਾਮ ਆ। ਠੀਕ ਠੀਕ ਹੈ। ਜਾਖਲ ਤੋਂ, ਜਾਖਲ ਜਿਹੜਾ ਆਪਣਾ ਹੈਗਾ ਹਰਿਆਣੇ ਜਾਣਾ ਜਾਖਲ ਮੇਰੇ ਖਿਆਲ ਨਾਲ। ਅੰਦਰ ਨਾ ਪਾਠ ਚੱਲਦਾ ਪਿਆ, ਮੈਂ ਕਿਹਾ ਬਾਬਾ ਜੀ ਗੁੱਸੇ ਨਾ ਹੋਣ ਕਿਤੇ। ਹਾਂਜੀ। ਧੰਨਵਾਦ। ਓਕੇ, ਧੰਨਵਾਦ ਜੀ। ਬਾਬਾ ਜੀ ਨੇ ਕਿਹਾ ਤਾਂ ਕਿ ਚੱਲ ਜਾਓ, ਕੋਈ ਗੱਲ ਨਹੀਂ।
ਬੋਲੋ ਜੀ ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਕੇ ਚਰਨ ਸ਼ਰਨ ਹੋ ਕੇ ਨਿਮਰਤਾ ਸਹਿਤ ਅਰਦਾਸ ਬੇਨਤੀ, ਸੱਚੇ ਪਾਤਸ਼ਾਹ, ਆਪ ਜੀ ਦੇ ਮਿਹਰ ਦਾ ਸਦਕਾ ਦਾਸਾਂ ਨੇ ਗੁਰ ਇਤਿਹਾਸ ਦੀ ਲੜੀਵਾਰ ਕਥਾ ਸੰਗਤਾਂ ਨੂੰ ਸਰਵਣ ਕਰਾਈ ਹੈ, ਦਾਸਾਂ ਨੂੰ ਸੁਰਤ ਸਪਸ਼ਟ ਕਥਾ ਸੰਗਤਾਂ ਨੂੰ ਸਰਵਣ ਮਨਨ ਨਿਧਿਆਸਨ ਕਰਨ ਦਾ ਬਲ ਉਦਮ ਬਖਸ਼ਣਾ।
ਪੁੱਛ ਕੇ ਆਇਆ ਮੈਂ।
ਬੋਲਦਿਆਂ ਹੋਇਆਂ ਤੋਂ ਅਨੇਕ ਪ੍ਰਕਾਰ ਦੀਆਂ ਤਰੁੱਟੀਆਂ, ਗਲਤੀਆਂ ਹੋਈਆਂ।
ਉਹ ਰਸਤਾ ਹੈਗਾ ਨਾ, ਬਾਬਾ ਜੀ ਗੁੱਸੇ ਹੁੰਦੇ ਫਿਰ।
फोटो नहीं लेना है, मना है।
हाँ आंटी, पूछ के आया हूँ मैं।
ਜਿਨ੍ਹਾਂ ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ, ਸਤਿਕਾਰਯੋਗ ਮਾਤਾਵਾਂ ਭੈਣਾਂ ਨੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਹੋਏ, ਕਥਾ ਦਾ ਸਤਿਕਾਰ ਕਰਦੇ ਹੋਏ ਬੇਅੰਤ ਮਾਇਆ ਅਰਦਾਸ ਕਰਾਈ ਹੈ। ਵਾਹਿਗੁਰੂ ਸਾਰਿਆਂ ਦੇ ਨਾਮ ਜਾਣੀ ਜਾਣ, ਸਾਰਿਆਂ ਨੂੰ ਅਤੁੱਟ ਖਜ਼ਾਨੇ ਸਿੱਖੀ ਸਿਦਕ ਭਰੋਸਾ ਦਾਨ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਵਰਤਾਉਣੀ, ਦੁੱਖਾਂ ਕਲੇਸ਼ਾਂ ਦਾ ਨਾਸ਼, ਦੇਸ਼ ਪ੍ਰਦੇਸ਼ ਅੰਗ ਸੰਗ ਕੇ ਸਹਾਈ ਹੋਣਾ, ਕਾਰਜ ਰਾਸ ਕਰਨੇ, ਯਾਤਰਾ ਸਫਲ ਕਰਨੀ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ
ਜੀ। ਜਪੋ
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਨਾਮ ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ।
ਬਾਬਾ ਜੀ, ਪਟਨਾ ਸਾਹਿਬ ਵਿੱਚ ਹੈਗਾ ਮੈਂ। ਇਹ ਗੁਰਦੁਆਰਾ ਸਾਹਿਬ ਹੈ ਤਖਤ ਬਾਬਾ ਜੀ ਦਾ, ਪਟਨਾ ਸਾਹਿਬ ਵਿੱਚ ਹੀ ਹੈਗਾ ਮੈਂ। ਪਟਨਾ ਸਾਹਿਬ ਤੋਂ ਲਾਈਵ ਹੋਇਆ ਜੀ।
ਜਪੋ ਸਤਿਨਾਮ।
ਚੱਲਦੇ ਹਾਂ ਬਾਹਰ।
ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਜਪੋ।
ਨਾਮ ਸਤਿਨਾਮ।
ਅੰਦਰ ਨਾ ਪਾਠ ਚੱਲਦਾ ਪਿਆ ਤੇ ਮੈਂ ਫਿਰ ਜ਼ਿਆਦਾ ਚੰਗਾ ਨਹੀਂ ਲੱਗਦਾ, ਮੈਂ ਤਦ ਹੀ ਬਾਹਰ ਆ ਗਿਆ। ਇੱਧਰ ਵੀ ਲੋਕੀ ਸੈਲਫੀਆਂ ਲੈ ਰਹੇ, ਫੋਟੋਆਂ ਖਿਚਾ ਰਹੇ ਬਾਹਰ। ਅੰਦਰ ਨਾ ਵੀਡੀਓਗ੍ਰਾਫੀ ਅੰਦਰ ਅਲਾਊਡ ਨਹੀਂ ਗੀ। ਉਹਨਾਂ ਨੂੰ ਮੈਂ ਕਿਹਾ ਥੋੜ੍ਹਾ ਜਿਹਾ, ਤਦ ਉਹਨਾਂ ਮੈਨੂੰ ਅੰਦਰ ਜਾਣ ਦਿੱਤਾ ਵਾ। ਇਹ ਸਾਹਮਣੇ ਦੀਵਾਨ ਹਾਲ ਹੈਗਾ ਇਸ ਪਾਸੇ। ਇਸ ਪਾਸੇ ਦੀਵਾਨ ਹਾਲ ਆ। ਬਾਬਾ ਜੀ, ਦੀਵਾਨ ਹਾਲ ਇੱਧਰ? ਦੀਵਾਨ, ਓਕੇ। ਹਾਂਜੀ, ਦੀਵਾਨ ਹਾਲ ਆ ਨਾ? ਇੱਧਰ ਦੀਵਾਨ ਹਾਲ ਆ। ਅੰਦਰ ਬਿਸਤਰੇ ਵੀ ਲੱਗੇ ਅੰਦਰ? ਅੱਛਾ, ਰਹਿ ਸਕਦਾ ਇੱਥੇ ਕੋਈ? ਓਕੇ, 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 ਠੀਕ। ਅੱਛਾ, ਰਹਿਣ ਵਾਸਤੇ ਬਣਿਆ ਵਾ। ਇਹ ਤਖਤ ਸਾਹਿਬ ਦਾ ਨਾ ਪਿਛਲਾ ਬੈਕ ਸਾਈਡ ਤੇ ਹੈਗਾ, ਆਪਾਂ ਆਏ ਆ। ਠੀਕ ਹੈ, ਤਖਤ ਸਾਹਿਬ ਦੀ ਬੈਕ ਸਾਈਡ ਤੇ ਸੀ ਤੇ ਇਹਦੀ ਬੈਕ ਸਾਈਡ ਤੇ ਲੰਗਰ ਘਰ ਹੈਗਾ, ਤੁਹਾਨੂੰ ਵਿਖਾ ਦਿੰਦੇ ਹਾਂ।
ਗਲਾ ਥੋੜ੍ਹਾ ਜਿਹਾ ਮੇਰਾ ਖਰਾਬ ਹੋਇਆ।
ਕਹਿੰਦਾ ਖਰਚਾ ਅੱਧੋ ਅੱਧ, ਮੈਂ ਠੀਕ ਆ।
ਸਾਹਮਣੇ ਅੱਜ ਲੰਗਰ ਹਾਲ ਹੈਗਾ। ਸਾਹਮਣੇ ਲੰਗਰ ਹਾਲ ਹੈਗਾ ਵਾ ਤੇ ਟਾਈਮ ਹੋ ਗਿਆ ਵਾ, 8 ਵੱਜ ਚੁੱਕੇ ਆ ਨਾ, ਤੇ ਇਸ ਟਾਈਮ ਥੋੜ੍ਹਾ ਰਸ਼ ਜ਼ਿਆਦਾ ਹੁੰਦਾ ਵਾ ਸੰਗਤਾਂ ਦਾ। 8 ਵੱਜ ਚੁੱਕੇ ਆ, ਸੰਗਤਾਂ ਜ਼ਿਆਦਾ। ਇੱਥੇ ਨਾ ਵੀ ਬਿਲਡਿੰਗ ਬਣਦੀ ਪਈ ਹੈ, ਸਰਾਂ ਬਣਦੀ ਪਈ ਨਵੀਂ ਇੱਕ ਇਸ ਪਾਸੇ। ਤੇ ਕੰਮ ਚੱਲਦਾ ਪਿਆ ਸਾਰਾ, ਤੁਸੀਂ ਦੇਖ ਸਕਦੇ ਹੋ। ਇਹ ਕੰਮ ਚੱਲਦਾ ਪਿਆ ਵਾ, ਉਹ ਸਾਹਮਣੇ ਬਿਲਡਿੰਗ ਬਣਦੀ ਪਈ ਆ, ਮਾਤਾ ਸੁੰਦਰੀ ਜੀ ਨਿਵਾਸ। ਸਾਹਮਣੇ ਆ ਮਾਤਾ ਸੁੰਦਰੀ ਜੀ ਨਿਵਾਸ ਤੇ ਲੇਬਰ ਲੱਗੀ, ਤੁਸੀਂ ਦੇਖ ਸਕਦੇ ਹੋ। ਇਹ ਸਾਹਮਣੇ ਲੰਗਰ ਹਾਲ ਹੈਗਾ, ਇੱਧਰ ਲੰਗਰ ਪੱਕਦਾ। ਉਹ ਐਂਡ ਤੱਕ ਨਾ ਲੇਬਰ ਲੱਗੀ ਆ, ਉਹ ਬਿਲਡਿੰਗ ਬਣਦੀ ਪਈ ਹੈ, ਮਾਤਾ ਸੁੰਦਰੀ ਜੀ ਨਿਵਾਸ। ਚੱਲਦੇ ਆਂ ਬਾਹਰ। ਇੱਧਰ ਪਿੱਛੇ ਛਬੀਲ ਬਣੀ ਇੱਥੇ ਇੱਕ, ਤੇ ਸੰਗਤਾਂ ਜਾ ਰਹੀਆਂ ਲੰਗਰ ਹਾਲ ਵਿੱਚ ਹੁਣ। ਅੰਦਰੋਂ ਸਮਾਪਤੀ ਹੋ ਗਈ ਅੰਦਰੋਂ। ਅੰਦਰ ਸਮਾਪਤੀ ਹੋ ਗਈ ਆ ਤੇ ਇੱਧਰੋਂ ਮਿਲਦਾ ਪਿੰਨੀ ਦਾ ਪ੍ਰਸ਼ਾਦ ਮਿਲਦਾ ਇੱਥੋਂ। ਜੇ ਆਪਾਂ ਕੜਾਹ ਪ੍ਰਸ਼ਾਦ ਕਰਵਾਉਣਾ ਵਾ, ਇੱਥੇ ਕਾਊਂਟਰ ਲੱਗੇ ਹੋਏ ਆ। ਇੱਕ ਤੁਹਾਨੂੰ ਬਾਹਰੋਂ ਵਿਖਾ ਦਈਏ, ਫਿਰ ਚੱਲਦੇ ਆਂ ਫਿਰ। ਹੋਰ ਕਾਰਤਿਕ ਭਾਈ, ਕੀ ਹਾਲ ਹੈ?
ਗੇਟ ਕੋਲ ਖੜਾ।
ਕਾਰਤਿਕ ਭਾਈ, ਕੀ ਹਾਲ ਹੈ? ਕਾਰਤਿਕ। ਇਹ ਤਿਆਰੀਆਂ ਚੱਲਦੀਆਂ ਪਈਆਂ। ਤੇ ਆਪਾਂ ਆ ਗਏ ਜੀ ਬਾਹਰ, ਮੇਨ ਗੇਟ ਤੇ ਆ ਗਏ ਆਪਾਂ। ਅਬੇ ਤਿਆਰੀ ਕਿਸਕੀ ਹੋ ਰਹੀ ਹੈ? ਤਿਆਰੀ ਕਾਹਦੀ ਹੁੰਦੀ ਪਈ ਹੈ? ਤਿਆਰੀ ਕਾਹਦੀ ਹੁੰਦੀ ਪਈ ਬਾਹਰ? ਤਿਆਰੀ ਕਿਸਕੀ ਹੋ ਰਹੀ ਬਾਹਰ?
ਤਿਆਰੀ ਗੁਰਪੁਰਬ ਦੀ ਹੋ ਰਹੀ ਹੈ।
6 ਤਰੀਕ ਨੂੰ ਗੁਰਪੁਰਬ ਹੈ ਨਾ, 6 ਤਰੀਕ ਗੁਰਪੁਰਬ ਕਰਕੇ ਤਿਆਰੀ ਕਰਦੇ ਪਏ ਆ। ਠੀਕ ਹੈ, ਇਹ ਬਾਹਰ ਦਾ ਮਾਹੌਲ ਹੈ ਜੀ, ਬਾਹਰ ਮੇਨ ਗੇਟ ਤੋਂ।
ਲਾ ਲਾ, ਖਿਲਾ ਖਿਲਾ।
ਹਾਂਜੀ ਹਾਂਜੀ, ਕੁਲਜੀਤ ਮੈਡਮ ਜੀ। ਇਹ ਆਪਾਂ ਹੁਣ ਬਾਹਰ ਖੜੇ ਆ ਤੇ ਤੁਹਾਨੂੰ ਸਾਹਮਣੇ ਵਿਖਾਵਾਂ ਗੁਰਦੁਆਰਾ ਸਾਹਿਬ। ਰਸ਼ ਬਹੁਤ ਹੁੰਦਾ ਇੱਥੇ ਆ ਰੋਡ ਤੇ ਨਾ। ਠੀਕ ਹੈ, ਇਹ ਜੀ ਗੁਰਦੁਆਰਾ ਸਾਹਿਬ ਤਖ਼ਤ ਸ਼੍ਰੀ, ਇਹ ਤਿਆਰੀ ਚੱਲਦੀ ਪਈਆਂ ਵਾ। ਇਹ ਜੀ ਤਖ਼ਤ ਸ਼੍ਰੀ ਪਟਨਾ ਸਾਹਿਬ ਦਾ ਮੇਨ ਗੇਟ। ਤੇ ਮੈਂ ਜਿੱਥੇ ਰੁਕਿਆ ਵਾਂ, ਉਹ ਨਾਲ ਇਸ ਪਾਸੇ ਗਲੀ ਆ, ਅੱਗੇ ਜਾ ਕੇ ਬਣੀ ਸਰਾਂ ਬਣੀ ਹੋਈ ਆ।
ਤੇ ਠੀਕ ਹੈ ਜੀ, ਫਿਰ ਆਪਣੀ ਇਸ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ, ਲਾਈਵ ਨੂੰ, ਸੌਰੀ, ਲਾਈਵ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਮਿਲਾਂਗੇ ਸਵੇਰੇ ਫੇਰ, ਫੇਰ ਲਾਈਵ ਹੋਵਾਂਗੇ ਇੱਕ ਵਾਰੀ ਫੇਰ, ਤੇ ਜਾਂ ਸਵੇਰੇ ਜਾਂ ਫਿਰ ਕੱਲ੍ਹ ਸ਼ਾਮ ਤੱਕ, ਠੀਕ ਹੈ। ਕਿਉਂਕਿ 22 ਨੂੰ ਮੇਰੀ ਹੈਗੀ ਟ੍ਰੇਨ ਹੈਗੀ ਇੱਥੋਂ ਹੈਗੀ ਆ ਆਪਣਾ ਅੰਮ੍ਰਿਤਸਰ ਦੀ, ਫਿਰ ਤੁਹਾਨੂੰ ਮਿਲਾਂਗੇ ਕੱਲ੍ਹ ਜਾਂ ਫਿਰ ਪਰਸੋਂ, ਜਿੱਦਾਂ ਵੀ, ਠੀਕ ਹੈ। Okay, bye bye, see you, tata.